ਖਬਰ ਪਠਾਨਕੋਟ ਤੋਂ ਹੈ, ਜਿੱਥੇ ਮੁਹੱਲਾ ਰਾਮਪੁਰਾ ਸਥਿਤ ਇੱਕ ਗੁਰਦੁਆਰਾ ਸਾਹਿਬ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਤੋਂ ਬਾਅਦ ਇਲਾਕੇ ਦੀ ਸੰਗਤ ਵਿੱਚ ਭਾਰੀ ਰੋਸ ਵੇਖਣ ਨੂੰ ਮਿਲਿਆ ਹੈ ਤੇ ਮਾਹੌਲ ਵੀ ਤਣਾਅਪੂਰਨ ਬਣ ਗਿਆ ਸੀ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਤੇ ਸਥਿਤੀ ਨੂੰ ਸੰਭਾਲਦੇ ਹੋਏ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਗੁਰਦੁਆਰਾ ਸਾਹਿਬ ਵਿਖੇ ਭਾਈ ਬਲਵੀਰ ਸਿੰਘ ਮੁੱਛਲ ਦੀ ਅਗਵਾਈ ਹੇਠ ਸਤਿਕਾਰ ਕਮੇਟੀ ਦੇ ਮੈਂਬਰ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜ਼ਖਮੀ ਹੋਏ ਅੰਗਾਂ ਨੂੰ ਪੂਰੇ ਸਤਿਕਾਰ ਅਤੇ ਮਰਿਆਦਾ ਸਹਿਤ ਸੰਭਾਲਿਆ ਗਿਆ। ਜਿਸ ਤੋਂ ਬਾਅਦ ਸਤਿਕਾਰ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਦੀ ਕਮੇਟੀ ਅਤੇ ਗ੍ਰੰਥੀ ਸਿੰਘ ਨਾਲ ਗੱਲਬਾਤ ਕੀਤੀ ਗਈ, ਪਰ ਮਾਮਲੇ ਨੂੰ ਲੈ ਕੇ ਕੋਈ ਢੁਕਵਾਂ ਜਾਂ ਸੰਤੋਸ਼ਜਨਕ ਜਵਾਬ ਨਹੀਂ ਮਿਲ ਸਕਿਆ, ਜਿਸ ਕਾਰਨ ਸਤਿਕਾਰ ਕਮੇਟੀ ਦੇ ਮੈਂਬਰਾਂ ਅਤੇ ਸੰਗਤ ਵਿੱਚ ਰੋਸ ਬਣਿਆ ਰਿਹਾ। ਬਾਅਦ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜ਼ਖਮੀ ਹੋਏ ਅੰਗਾਂ ਸਮੇਤ ਗੁਰਦੁਆਰਾ ਸਾਹਿਬ ਦੇ ਸਾਰੇ ਸਰੂਪਾਂ ਨੂੰ ਪੂਰੇ ਸਤਿਕਾਰ ਸਹਿਤ ਗੁਰਦੁਆਰਾ ਬਾਠ ਸਾਹਿਬ ਭੇਜ ਦਿੱਤਾ ਗਿਆ। ਉੱਥੇ ਹੀ ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਵੱਲੋਂ ਸੰਗਤ ਨੂੰ ਭਰੋਸਾ ਦਿਵਾਇਆ ਗਿਆ ਹੈ ਕਿ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਦੀ ਪਛਾਣ ਕਰਕੇ ਉਹਨਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਪੁਲਿਸ ਵੱਲੋਂ ਸੰਗਤ ਨੂੰ ਸ਼ਾਂਤੀ ਬਣਾਈ ਰੱਖਣ ਲਈ ਅਪੀਲ ਵੀ ਕੀਤੀ ਗਈ ਹੈ।
ਪਹਿਲੇ ਤੇ ਇਹਨਾਂ ਨੂੰ ਪਤਾ ਹੋਣਾ ਚਾਹੀਦਾ। ਖੜਦੇ ਆ, ਕੀ ਸਿਸਟਮ ਆ, ਪ੍ਰਧਾਨ ਇਸੇ ਕਰਕੇ ਬਣਾਇਆ ਜਾਂਦਾ ਵਾ, ਔਰ ਪ੍ਰਧਾਨ ਨੂੰ ਤੇ ਪ੍ਰਸਾਦ ਨਹੀਂ ਖਾਣ ਵਾਸਤੇ ਲਿਆਇਆ ਜਾਂਦਾ।
ਜਾਂ ਪੈਸੇ ਇਕੱਠੇ ਕਰਨ ਲਈ ਲਿਆਏ।
ਪੈਸੇ ਇਕੱਠੇ ਕਰਨ ਵਾਸਤੇ ਲਿਆਂਦਾ ਜਾਂਦਾ ਵਾ। ਪ੍ਰਧਾਨ ਤਾਂ ਹੀ ਬਣਾਇਆ ਜਾਂਦਾ ਵਾ।
ਇੱਕ ਵੱਡੀ ਗੱਲ ਜਿਹੜੇ ਆਪ ਨਹੀਂ ਆਪਣੇ
ਮਹਾਰਾਜ, ਮੈਂ ਤਾਂ ਤੁਹਾਡੀ ਸਲਾਹ ਲੈ ਕੇ
ਬਿਲਕੁਲ।
ਕਰ ਲਓ ਤੁਸੀਂ ਗੱਲ, ਕਰ ਲਓ ਕਰਨੀ।
ਨਹੀਂ, ਉਹ ਜਿਹੜੇ ਇੱਕ ਧੰਨ ਗੁਰੂ ਗ੍ਰੰਥ ਸਾਹਿਬ, ਮੈਂ ਉਹਨਾਂ ਗੱਲ ਭਾਈ ਸਾਹਿਬ ਜੀ, ਇੱਕ ਧੰਨ ਗੁਰੂ ਗ੍ਰੰਥ ਸਾਹਿਬ ਇੱਥੋਂ ਗਏ ਆ, ਕਿਹਦੇ ਘਰ ਗਏ ਆ, ਉਹ ਨਾਲ ਜਾਣਾ ਵਾ ਆਪਣੇ ਹੀ।
ਪੁੱਛੋ ਕਦੋਂ ਗਏ ਆ?
ਆਹੋ, ਕਿੰਨਾ ਚਿਰ ਹੋ ਗਿਆ ਗਏ ਨੂੰ?
5-7 ਸਾਲ ਹੋ ਗਏ।
5-7 ਸਾਲ।
ਭਾਈ ਸਾਹਿਬ ਜੀ, ਅਕਾਲ ਤਖਤ ਸਾਹਿਬ ਤਲਬ ਕਰੋ, ਤੁਸੀਂ ਛੱਡੋ ਐਵੇਂ ਕਾਰਵਾਈ ਬਹੁਤ, ਅਕਾਲ ਤਖਤ ਸਾਹਿਬ ਨਾਲ ਤਲਬ ਕਰੋ ਕਮੇਟੀ ਤੇ ਬੇਨਤੀ।
ਇਹ ਪਰਚਾ ਦੇ
ਉਹ ਨਹੀਂ, 295 ਦਾ ਪਰਚਾ ਹੋਣਾ।
ਕੀਤੀ ਹੈ, ਜੋ ਉੱਤੇ ਬਣਾਇਆ ਵਾ, ਉਹ ਤਨ ਮਨ ਨਾਲ ਕੀਤਾ, ਸਾਰਾ ਖੁੱਲ੍ਹਾ ਹੀ ਆ। ਆ ਗੁਰੂ ਸਾਹਿਬ ਜਿੱਥੇ ਰੱਖੇ ਨੇ, ਕੋਈ ਤੂੰ ਉੱਥੇ ਰੋਕ ਲਾਈ ਆ?
ਇਹਨਾਂ ਨੇ ਹੁਣ ਇਹ ਲਾਈ ਹੈ, ਇਹਨਾਂ ਦੀ ਲਾਈ ਸਾਹਿਬ ਨੇ ਹੁਣ ਇੱਥੇ ਰਹੀ।
ਕੀ ਆਪਣੇ ਸਾਡਾ ਆਇਆ ਵਾ, ਸਾਡੇ ਕੋਲ ਖੁਰਾਕਾਂ ਖਾਣੀਆਂ ਵਾ, ਤਾਂ ਹੀ ਦੱਸਦੇ ਮੈਂ ਜਿਹੜੀ ਵੀ।
ਕੱਲ੍ਹ ਸਾਡੇ ਇੱਥੇ ਡਿਸਟ੍ਰਿਕਟ ਪਠਾਨਕੋਟ ਦੇ ਵਿਖੇ ਇੱਕ ਰਾਮਪੁਰਾ ਮੁਹੱਲਾ ਆ, ਉੱਥੇ ਇੱਕ ਇਨਸੀਡੈਂਟ ਜਿਹੜਾ ਸਾਹਮਣੇ ਆਇਆ ਸੀਗਾ ਕਿ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵਾਲੇ ਅੰਮ੍ਰਿਤਸਰ ਤੋਂ ਚੱਲ ਕੇ ਇੱਥੇ ਪਠਾਨਕੋਟ ਪਹੁੰਚੇ ਸੀਗੇ।
ਤੇ ਉਹਨਾਂ ਦੇ ਪਹੁੰਚਣ ਤੋਂ ਬਾਅਦ ਮੌਕੇ ਦੇ ਉੱਤੇ ਐਸਐਚਓ ਸਾਹਿਬਾਨ ਸਾਡੇ ਆਪਣੀ ਫੋਰਸ ਲੈ ਕੇ ਪਹੁੰਚ ਗਏ ਸੀਗੇ ਔਰ ਜਿਸ ਤਰ੍ਹਾਂ ਦਾ ਦੱਸਿਆ ਜਾ ਰਿਹਾ ਕਿ ਉੱਥੇ ਕੋਈ ਸੈਕਰੀਲੇਜ ਇਨਸੀਡੈਂਟ ਹੋਇਆ, ਅਸਲ ਦੇ ਵਿੱਚ ਗੱਲ ਇਸ ਤਰ੍ਹਾਂ ਦੀ ਨਹੀਂ ਸੀਗੀ। ਗੱਲ ਇਹ ਸੀਗੀ ਵੀ ਉੱਥੇ ਜਿਹੜੇ ਸਰੂਪ ਸੀਗੇ ਗੁਰੂ ਗ੍ਰੰਥ ਸਾਹਿਬ ਜੀ ਦੇ, ਕਾਫੀ ਬਿਰਧ ਹੋ ਚੁੱਕੇ ਸੀ ਸਮਾਂ ਪਾ ਕੇ, ਤੇ ਉਹ ਬਿਰਧ ਸਰੂਪ ਹੋਣ ਕਰਕੇ ਉਹਨਾਂ ਦੇ ਅੰਗ ਜਿਹੜੇ ਨੇ ਸਮਾਂ ਪਾ ਕੇ ਜਿਹੜੇ ਜਿਸ ਤਰ੍ਹਾਂ ਬਿਰਧ ਹੋ ਜਾਂਦੇ ਨੇ, ਉਸ ਤਰ੍ਹਾਂ ਡੈਮੇਜ ਹੋ ਚੁੱਕੇ ਸੀਗੇ। ਔਰ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਵੱਲੋਂ ਇਹ ਕਹਿਣਾ ਸੀਗਾ ਕਿ ਜਿਹੜੇ ਬਿਰਧ ਸਰੂਪ ਹੈ, ਇਹਨਾਂ ਦੀ ਰੋਜ਼ਾਨਾ ਦੀ ਇਸਤੇਮਾਲ ਯੂਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਨਾਂ ਦੇ ਨਾਲ ਬੇਅਦਬੀ ਹੋਣ ਦਾ ਅੰਦੇਸ਼ਾ ਬਣਿਆ ਰਹਿੰਦਾ। ਪ੍ਰਸ਼ਾਸਨ ਨੇ, ਸਾਡੇ ਜ਼ਿਲ੍ਹਾ ਪੁਲਿਸ ਨੇ ਪਹੁੰਚ ਕੇ ਉੱਥੇ ਮੌਕੇ ਦੇ ਉੱਤੇ ਐਮੀਕੇਬਲੀ ਗੁਰਦੁਆਰਾ ਕਮੇਟੀ ਤੇ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਦੀ ਇੱਕ ਮੀਟਿੰਗ ਕਰਵਾਈ ਸੀਗੀ। ਉਸ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਜਿਹੜੇ ਬਿਰਧ ਸਰੂਪ ਹੋ ਚੁੱਕੇ ਨੇ, ਇਹਨਾਂ ਦਾ ਹੁਣ ਪ੍ਰਕਾਸ਼ ਨਾ ਕਰਵਾਇਆ ਜਾਏ ਔਰ ਉਸ ਨੂੰ ਐਮੀਕੇਬਲੀ ਦੋਵੇਂ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਅਤੇ ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਪ੍ਰਸ਼ਾਸਨ ਨੇ ਨਾਲ ਹੋ ਕੇ ਉਹ ਬਿਰਧ ਸਰੂਪਾਂ ਨੂੰ ਰਾਮਪੁਰਾ ਮੁਹੱਲਾ ਗੁਰਦੁਆਰਾ ਸਾਹਿਬ ਤੋਂ ਲੈ ਕੇ ਤੇ ਸ਼੍ਰੀ ਬਾਠ ਸਾਹਿਬ ਉੱਥੇ ਲਿਜਾਇਆ ਗਿਆ ਸੀਗਾ। ਉੱਥੇ ਉਹਨਾਂ ਦੀ ਅੱਗੇ ਦੇਖਭਾਲ, ਸੇਵਾ ਸੰਭਾਲ ਵਾਸਤੇ ਉੱਥੇ ਪਹੁੰਚਾ ਦਿੱਤੇ ਗਏ ਸੀਗੇ, ਜਿਨ੍ਹਾਂ ਨੂੰ ਅੱਗੋਂ ਤੋਂ ਉਸ ਹਿਸਾਬ ਦੇ ਨਾਲ ਮਰਿਆਦਾ ਅਨੁਸਾਰ ਜਿਹੜਾ ਜੋ ਵੀ ਉਹਨਾਂ ਨੂੰ ਸੇਵਾ ਸੰਭਾਲ ਹੋਏਗੀ, ਉਹ ਕੀਤੀ ਜਾਏਗੀ। ਔਰ ਇਹ ਫੈਸਲਾ ਲਿਆ ਗਿਆ ਸੀਗਾ ਕਿ ਅੱਗੇ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਦੁਆਰਾ ਸਾਹਿਬ ਦੇ ਅੰਦਰ ਉਹ ਸਰੂਪ ਜਿਹੜੇ ਕਿ ਤੰਦਰੁਸਤ ਹੋਣ, ਉਹ ਸਰੂਪਾਂ ਦਾ ਇਸਤੇਮਾਲ ਕੀਤਾ ਜਾਵੇ ਔਰ ਪੂਰਨ ਮਰਿਆਦਾ ਦਾ ਖਿਆਲ ਰੱਖਿਆ ਜਾਵੇ। ਬਾਕੀ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕਿਸੇ ਵੱਲੋਂ ਡੈਲੀਬਰੇਟ ਅਟੈਂਪਟ ਜੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਡੈਮੇਜ ਕਰਨ ਦੀ ਸਾਹਮਣੇ ਨਹੀਂ ਆਈ ਹੈ। ਇਹ ਮਤਲਬ ਕਿ ਸਮਾਂ ਪਾ ਕੇ ਜਿਸ ਤਰ੍ਹਾਂ ਪੁਰਾਣੇ ਹੋ ਜਾਂਦੇ ਨੇ ਸਰੂਪ, ਕੋਈ ਬਿਰਧ ਹੋ ਜਾਂਦੇ ਨੇ, ਉਹ ਵਾਲਾ ਇਨਸੀਡੈਂਟ ਹੈ, ਨਾ ਕਿ ਇੱਕ ਬੇਅਦਬੀ ਦਾ ਇਨਸੀਡੈਂਟ ਹੈ। ਪਰ ਫਿਰ ਵੀ ਐਮੀਕੇਬਲੀ ਮਸਲੇ ਨੂੰ ਹੱਲ ਕਰ ਲਿਆ ਗਿਆ ਹੈ ਔਰ ਜਿਹੜੀ ਗੁਰਦੁਆਰਾ ਕਮੇਟੀ ਹੈ, ਉਹਨਾਂ ਨੂੰ ਹਦਾਇਤ ਕੀਤੀ ਗਈ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਨੂੰ ਮੁੱਖ ਰੱਖਦਿਆਂ ਹੋਇਆਂ ਹੀ ਉੱਥੇ ਜਿਹੜੇ ਕਰਮਚਾਰੀ ਨਿਯੁਕਤ ਕੀਤੇ ਜਾਣ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜੀ ਦਾ ਪੂਰਨ ਮਰਿਆਦਾ ਦੇ ਨਾਲ ਪ੍ਰਕਾਸ਼ ਕਰਵਾਇਆ ਜਾਏ। ਧੰਨਵਾਦ।